ਇਹ ਪਿੰਡ ਜੱਬੋਵਾਲ ਜਿਹੜਾ ਇੰਜੀਨੀਅਰਿੰਗ ਕਾਲਜ ਬੰਨਣਾ ਸੀਗਾ ਉਹ ویرਾਨ ਪਿਆ ਉੱਥੇ ਚੋਰੀਆਂ ਹੋ ਰਹੀਆਂ ਨੇ ਉੱਥੇ ਬੂਹੇ ਬਾਰੀਆਂ ਲਾ ਕੇ ਜਿਹੜੇ ਲੱਗਾ ਕਾਫੀ ਪੈਸਾ ਜਿਹੜਾ ਪਿਛਲੀ ਸਰਕਾਰ ਜਾਂ ਸ਼ਾਇਦ ਮੇਰੇ ਖਿਆਲ ਤੋਂ ਪਿਛਲੀ ਸਰਕਾਰ ਵੇਲੇ ਖਰਚ ਹੋਇਆ ਸੀਗਾ ਜਿਹੜੀ ਲੋਕ ਨੇ ਕਈ ਰੱਬ ਨਾ ਕਰੇ ਕੋਈ ਬਿਮਾਰ ਹੁੰਦਾ ਐਮਰਜੈਂਸੀ ਪੈਂਦੀ ਐ ਤੇ ਉੱਥੋਂ ਜਲੰਧਰ ਸਿਰਫ 20 ਮਿੰਟ ਦਾ ਰਸਤਾ ਹੈ 15-20 ਮਿੰਟ ਤੇ ਪਹੁੰਚ ਸਕਦਾ ਪਰ ਜਿਹੜੇ ਸੁਲਤਾਨਪੁਰ 'ਚ ਇਸ ਤਰ੍ਹਾਂ ਦੀ ਐਮਰਜੈਂਸੀ ਪੈਂਦੀ ਹੈ ਤੇ 1 ਘੰਟਾ ਲੱਗ ਜਾਂਦਾ ਸਾਨੂੰ ਉੱਥੇ ਪਹੁੰਚਣ ਤੇ ਸੋ ਇਸ ਕਰਕੇ ਇਹ ਬੜਾ ਜ਼ਰੂਰੀ ਸੀਗਾ ਇੱਕ ਮੈਡੀਕਲ ਕਾਲਜ ਜਿਹੜਾ ਬਣਨਾ ਇੰਨਾ ਬੰਦਿਆਂ ਨੇ ਅ ਬਹੁਤ ਜ਼ਿਆਦਾ ਨੁਕਸਾਨ ਕੀਤਾ ਇਸ ਇਲਾਕੇ ਦਾ ਲੋਕਾਂ ਨੂੰ ਗਲਤ ਆਦਤ ਪਾਤੀ ਹੈ ਸ਼ਰਾਬ ਦੀਆਂ ਆਪਣੀਆਂ ਫੈਕਟਰੀਆਂ ਨੇ ਅੰਨੀ ਸ਼ਰਾਬ ਸੁੱਟ ਦੇਣੀ ਔਰ ਬੋਟੇ ਪੈਸੇ ਦੇ ਦੇ ਕੇ ਵੋਟਰਾਂ ਨੂੰ ਜਿਹੜਾ ਇਹ ਜਿੱਤੇ ਐ ਇਹਨਾਂ ਦੀ ਜਿੱਤ ਤੇ ਹੈ ਨਹੀਂ ਐ ਕਿ ਲੁੱਟ ਦੇ ਅੱਜ ਕਿਸ ਬੰਦੇ ਪ੍ਰੈਸ ਕਾਟ ਦੇ ਦੇਖੋ ਮੈਂ ਇਹ ਦੱਸਣਾ ਚਾਹੁੰਦਾ ਸੀਗਾ ਕਿ ਇੱਕ ਤਕਰੀਬਨ 200 ਕਰੋੜ ਤੋਂ ਉੱਪਰ ਦਾ ਯੂਨਿਟ ਫੂਡ ਐਂਡ ਵੈਜੀਟੇਬਲ ਪ੍ਰੋਸੈਸਿੰਗ ਯੂਨਿਟ ਜਿਹੜਾ ਉਹ ਪਿੰਡ ਮਸੀਤਾਂ ਦੇ ਵਿੱਚ ਲੈ ਕੇ ਆ ਰਹੇ ਆਂ ਔਰ ਉਹਦੇ ਵਾਸਤੇ ਜਿਹੜੀ ਪਿੰਡ ਦੀ ਪੰਚਾਇਤ ਹੈ ਉਹ ਜ਼ਮੀਨ ਦੇ ਨੂੰ 40 ਏਕੜ ਜ਼ਮੀਨ ਚਾਹੀਦੀ ਸੀਗੀ ਸੋ ਉਹ ਐਗਰੀ ਹੋ ਗਿਆ ਉਹਨਾਂ ਨਾਲ ਮੀਟਿੰਗ ਹੋ ਗਈ ਹੈ ਔਰ ਡੀਸੀ ਸਾਹਿਬ ਜਿਹੜੇ ਨੇ ਉਹ ਬਕਾਇਦਾ ਇਨ ਟੱਚ ਨੇ ਔਰ ਉਹਦਾ ਸ਼ਾਇਦ ਟੀਮ ਜਿਹੜੀ ਹੈ ਇੱਕ ਵਿਜ਼ਿਟ ਕਰ ਵੀ ਚੁੱਕੀ ਆ ਸੋ ਇੱਕ ਤੇ ਮੈਂ ਪ੍ਰੋਜੈਕਟ ਬਾਰੇ ਦੱਸਣਾ ਚਾਹੁੰਦਾ ਸੀਗਾ ਦੂਸਰਾ ਜਿਹੜਾ ਉਹ ਮੈਡੀਕਲ ਕਾਲਜ ਜਿਹੜਾ ਕਪੂਰ ਥਲੇ ਨੂੰ ਮਿਲਿਆ ਸੀਗਾ ਉਹਦੇ ਵਿੱਚ ਥੋੜੀ ਜਗ੍ਹਾ ਦੀ ਦਿੱਕਤ ਆ ਰਹੀ ਸੀਗੀ ਤੇ ਅਸੀਂ ਅ ਇਸ ਤੋਂ ਪਹਿਲਾਂ ਵੀ ਕਹਿ ਚੁੱਕੇ ਸੀਗੇ ਕਿ ਪਿੰਡ ਜੱਬੋਵਾਲ ਜਿਹੜਾ ਇੰਜੀਨੀਅਰ ਕਾਲਜ ਬਣਨਾ ਸੀਗਾ ਉਹ ਬੇਰਾਨਾ ਪਿਆ ਉੱਥੇ ਚੋਰੀਆਂ ਹੋ ਰਹੀਆਂ ਨੇ ਉੱਥੇ ਬੂਹੇ ਬਾਰੀਆਂ ਲਾ ਕੇ ਜਿਹੜੇ ਲੱਗਾ ਹੈ ਕਾਫੀ ਪੈਸਾ ਜਿਹੜਾ ਪਿਛਲੀ ਸਰਕਾਰ ਜਾਂ ਸ਼ਾਇਦ ਮੇਰੇ ਖਿਆਲ ਚੋਂ ਤੋਂ ਪਿਛਲੀ ਸਰਕਾਰ ਵੇਲੇ ਖਰਚ ਹੋਇਆ ਸੀਗਾ ਸੋ ਉਸ ਜਗ੍ਹਾ ਨੂੰ ਯੂਟਿਲਾਈਜ਼ ਕਰਨ ਲਈ ਤੇ ਅਸੀਂ ਬਕਾਇਦਾ ਵੀਡੀਓਗ੍ਰਾਫੀ ਕਰਕੇ ਡੀਸੀ ਸਾਹਿਬ ਨੇ ਐਸਡੀਐਮ ਸਾਹਿਬ ਨੇ ਉਹਦੀ ਵੀਡੀਓਗ੍ਰਾਫੀ ਕਰਕੇ ਫੋਟੋਆਂ ਜਿਹੜੀਆਂ ਖਿੱਚ ਕੇ ਭੇਜ ਦਿੱਤੀਆਂ ਨੇ ਔਰ ਮੈਂ ਉਮੀਦ ਕਰਦਾ ਕਿ ਸ਼ਾਇਦ ਅ ਪ੍ਰਮਾਤਮਾ ਮਿਹਰ ਕਰੇ ਕਿ ਉਹ ਕਾਲਜ ਜਿਹੜਾ ਉਹ ਇਸ ਜਗ੍ਹਾ ਆਉਣ ਦੀ ਵੀਤ ਹੈ ਔਰ ਹੈ ਵੀ ਜ਼ਰੂਰਤ ਇੱਥੇ ਕਿਉਂਕਿ ਕਪੂਰਥਲੇ ਜਿਹੜੇ ਲੋਕ ਨੇ ਕਈ ਰੱਬ ਨਾ ਕਰੇ ਕੋਈ ਬਿਮਾਰ ਹੁੰਦਾ ਐਮਰਜੈਂਸੀ ਪੈਂਦੀ ਆ ਤੇ ਉੱਥੋਂ ਜਲੰਧਰ ਸਿਰਫ 20 ਮਿੰਟ ਦਾ ਰਸਤਾ ਹੈ 15-20 ਮਿੰਟ ਤੇ ਪਹੁੰਚ ਸਕਦੇ ਆ ਪਰ ਜਿਹੜੇ ਸੁਲਤਾਨਪੁਰ ਚ ਇਸ ਤਰ੍ਹਾਂ ਦੀ ਐਮਰਜੈਂਸੀ ਪੈਂਦੀ ਹੈ ਤੇ 1 ਘੰਟਾ ਲੱਗ ਜਾਂਦਾ ਸਾਨੂੰ ਉੱਥੇ ਪਹੁੰਚਣ ਤੇ ਸੋ ਇਸ ਕਰਕੇ ਇਹ ਬੜਾ ਜ਼ਰੂਰੀ ਸੀਗਾ ਇੱਕ ਮੈਡੀਕਲ ਕਾਲਜ ਜਿਹੜਾ ਬਣਨਾ ਸੋ ਉਹ ਉਮੀਦ ਹੈ ਕਿ ਉਹ ਪ੍ਰੋਸੈਸ ਜਲਦੀ ਖਤਮ ਹੋ ਕੇ ਤੇ ਇੱਥੇ ਕਾਲਜ ਜਿਹੜਾ ਉਹ ਬਣੂਗਾ ਸਾਡਾ ਇੱਕ ਪਰ ਉਹਨੂੰ ਵੱਡਾ ਜੁਰਮਾਨਾ ਪਿਆ ਜਿਹੜੇ ਕ੍ਰਿਡੋਗ੍ਰਾਫਸ ਬਾਰੇ ਕੀ ਕਰਦੇ ਗਾ ਦੂਰ ਫੋਲਦਾ ਬੈਮੀ ਲੱਗਾ ਇਸੇ ਦੇਖੋ ਜੀ ਮੈਂ ਤੇ ਸ਼ੁਰੂ ਤੋਂ ਕਹਿਣਾ ਵੀ ਇੰਨਾਂ ਨੇ ਜੋ ਪੈਸਾ ਬਣਾਇਆ ਇੰਨਾ ਸਾਰਾ ਹੀਰਾ ਫਰੀ ਕਰ ਕਰਕੇ ਗਲਤ ਧੰਦੇ ਕਰ ਕਰਕੇ ਬਣਾਇਆ ਇੰਨਾਂ ਦੀ ਜਿਹੜੀ ਸਿਆਸਤ ਵੀ ਹੈ ਬਿਲਕੁਲ ਪੈਸੇ ਤੇ ਹੈ ਇੰਨਾਂ ਬੰਦਿਆਂ ਨੇ ਬਹੁਤ ਜਿਆਦਾ ਨੁਕਸਾਨ ਕੀਤਾ ਇਸ ਇਲਾਕੇ ਦਾ ਲੋਕਾਂ ਨੂੰ ਗਲਤ ਆਦਤ ਪਾਤੀ ਹੈ ਸ਼ਰਾਬ ਦੀਆਂ ਆਪਣੀਆਂ ਫੈਕਟਰੀਆਂ ਨੇ ਅੰਨੀ ਸ਼ਰਾਬ ਸੁੱਟ ਦੇਣੀ ਔਰ ਮੋٹے ਪੈਸੇ ਦੇ ਦੇ ਕੇ ਵੋਟਰਾਂ ਨੂੰ ਜਿਹੜਾ ਇਹ ਜਿੱਤੇ ਐ ਇਹਨਾਂ ਦੀ ਜਿੱਤ ਤੇ ਹੈ ਨਹੀਂ ਐ ਇਹ ਲੁੱਟ ਦੇ ਨੇ ਜਿੱਤ ਨੂੰ ਸੋ ਜਿਹੜਾ ਗਲਤ ਕੰਮ ਕਰਨ ਵਾਲਾ ਫਸਣਾ ਹੀ ਸੀਗਾ ਇਹਨੇ ਇੱਕ ਦਿਨ ਤੇ ਫਸਣਾ ਹੀ ਉਹ ਪ੍ਰਮਾਤਮਾ ਵੀ ਦੇਖਦਾ ਇੱਥੇ ਨਾਲੇ ਬਾਬੇ ਦੀ ਧਰਤੀ ਤੇ ਤੇ ਕੋਈ ਬਖਸ਼ਿਆ ਨਹੀਂ ਗਿਆ ਅੱਜ ਤੱਕ ਸੋ ਇਹ ਤਕਰੀਬਨ ਮੇਰੇ ਖਿਆਲ ਚ 63 ਕਰੋੜ ਰੁਪਈਆ ਤੇ ਇਹਨਾਂ ਨੂੰ ਜੁਰਮਾਨਾ ਹੋਇਆ ਔਰ ਜਿਹੜਾ ਕਪਲਾ ਉਹ 607 ਕਰੋੜ ਦਾ ਕਪਲਾ ਤੁਸੀਂ ਇਹ ਦੇਖੋ ਵੀ ਇਹ ਇਸ ਤੋਂ ਇਲਾਵਾ ਜਿੰਨੀ ਇਹਨਾਂ ਦੀ ਸ਼ਹਿਰ ਦੇ ਉੱਤੇ ਇੱਥੇ ਕਪੂਰ ਥਲੇ ਦੇ ਵਿੱਚ ਇੱਥੇ ਗੁੰਡਾ ਕਰਤੀ ਤੇ ਕਈ ਗਲਤ ਕੰਮ ਹੁੰਦੇ ਨੇ ਚਿੱਟੇ ਵਿਕਦੇ ਨੇ ਸੋ ਇਹ ਪੁਰਾਣੇ ਜਿਹੜੇ 23 ਸਾਲਾਂ ਤੋਂ ਇੱਥੇ ਆਪਣਾ ਬੈਠੇ ਨੇ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ ਇਸ ਇਲਾਕੇ ਨੂੰ ਸੋ ਇਹ ਭੁਗਤਣਗੇ ਜੋ ਇਹਨਾਂ ਦੇ ਹੋਇਆ ਇੱਥੇ ਵੀ ਦੇਖੋ ਫਰੋਤੀਆਂ ਦੇ ਕਾਰਨ ਕਾਲਾ ਆਉਂਦੀਆਂ ਸੀ ਬੰਦਾ ਇਹਨਾਂ ਦਾ ਹੀ ਨਿਕਲਿਆ ਇੱਥੇ ਸਾਰੀ ਇੰਨੀ ਦਹਿਸ਼ਤ ਇਲਾਕੇ ਦੇ ਵਿੱਚ ਤੇ ਜਦੋਂ ਟਰੇਸ ਹੋਇਆ ਕੇਸ ਤੇ ਬੰਦੇ ਇਹਨਾਂ ਦੇ ਨਿਕਲੇ ਸੋ ਇਹਨਾਂ ਦਾ ਜਿਹੜਾ ਪੀਏ ਕਿ ਪਤਾ ਨਹੀਂ ਕੌਣ ਹੈ ਜਿਹੜਾ ਉਹ ਬੜਾ ਕਲੋਜ਼ ਜਿਹੜਾ ਇਹਨਾਂ ਦਾ ਬੰਦਾ ਉਹ ਨਿਕਲਿਆ ਸੋ ਕਹਿਣ ਦਾ ਮਤਲਬ ਕਿ ਜੋ ਜਿਸ ਤਰ੍ਹਾਂ ਦੀਆਂ ਕੰਮ ਕਰਨਾ ਭੁੱਤਨੇ ਤੇ ਪੈਣਾ ਹੀ ਨੇ ਗਲਤ ਕੰਮ ਕਰੋਗੇ ਗਲਤ ਬਾਬੇ ਨਾਨਕ ਦੇ ਪਿੰਡ ਤੇ ਜਿਹੜਾ ਪ੍ਰੋਜੈਕਟ ਉਹਦੀ ਕੀ ਰੂਪ ਦੇਖਣ ਦਿੱਤੀ ਵੀ ਦੇਖੋ ਜੀ ਉਹਦਾ ਜਿਹੜੀ ਜ਼ਮੀਨ ਹੈ ਉਹ ਹਜ਼ੀਰੇ ਦੇ ਲਾਗੇ ਮੰਨ ਗਏ ਨੇ ਸਿਰਫ ਉਹ ਜਿਹੜੀ ਹੈ ਉਹਨਾਂ ਦੇ ਖਾਤਿਆਂ 'ਚ ਪੈਸੇ ਪਾਣੇ ਨੇ ਅਕਵਾਇਰ ਕਰਕੇ ਜਮੀਨ ਉਸ ਤੋਂ ਬਾਅਦ ਜਿਹੜਾ ਉਹ ਪ੍ਰੋਜੈਕਟ ਸ਼ੁਰੂ ਹੋ ਜਾਊਗਾ ਜਮਨ ਸਾਹਿਬ 5 ਮਹੀਨੇ ਪਹਿਲਾਂ ਇਹਨਾਂ ਦੇ ਖਾਤਿਆਂ ਵਿੱਚ ਪੈਸੇ ਸੀ ਲੇਕਿਨ ਉਹਨਾਂ ਕੋ ਵਾਪਸ ਲੈ ਲਏ ਉਹ ਜਿਹੜਾ ਉਹ ਪਹਿਲਾਂ ਵਿੱਚੋਂ ਕੁਝ ਜਿਹੜੇ ਨੇ ਨਾ ਅ ਜਿਹੜੇ ਕਿਸਾਨ ਉਹ ਐਗਰੀ ਨਹੀਂ ਸੀ ਹੋਏ ਸੋ ਇਹ ਪਹਿਲਾ ਸੀਗਾ ਜਿਹੜਾ ਪਿੰਡ ਹੈ ਅ ਅ ਨਾਲ ਹੀ ਜਿਹੜਾ ਹਾਂ ਮਾਛੀ ਜਵਾ ਉੱਥੇ ਦਾ ਉੱਥੇ ਦੀ ਜ਼ਮੀਨ ਸੀਗੀ ਸੋ ਹੁਣ ਜਿਹੜੀ ਹੈ ਉਹ ਸਾਰੀ ਕਲੀਅਰ ਹੋ ਗਈ ਹੈ ਡੀਸੀ ਸਾਹਿਬ ਨਾਲ ਬਾਕਾਇਦਾ ਮੀਟਿੰਗ ਹੋਈ ਹੈ ਔਰ ਸਾਰੇ ਸ਼ਹਿਰ ਦਾ ਜਿਹੜਾ ਪਾਣੀ ਹੈ ਪੀਣ ਯੋਗ ਨਹੀਂ ਰਿਹਾ ਕਰ 16 ਸੈਂਪਲ ਵਿੱਚੋਂ 12 ਸੈਂਪਲ ਫੇਲ ਹੋ ਚੁੱਕੇ ਉਹਦੇ ਬਾਰੇ ਕੀ ਸਰਕਾਰ ਜਾਂ ਪ੍ਰਸ਼ਾਸਨ ਦੋਸਾਰ ਨਾਲ ਚ ਨਹੀਂ ਹੋਇਆ ਇਹ ਜਿਹੜੀ ਬਿਮਾਰੀ ਹੈ ਨਾ ਇਹ ਜਿਹੜੀ 50 ਸਾਲ ਤੋਂ ਬਿਮਾਰੀ ਹੈ 100 ਸਾਲ ਤੋਂ ਉਹ ਠੀਕ ਕਰ ਰਹੇ ਆ ਤੇ ਜੇ ਪਾਈਪਾਂ ਪੁੱਟਣੀਆਂ ਪੈਂਦੀਆਂ ਨੇ ਪਾਈਪਾਂ ਪੁੱਟੀਆਂ ਨੇ ਸ਼ਹਿਰ ਪੁੱਟਿਆ ਮਨੂੰ ਪਤਾ ਸਾਰੇ ਸ਼ਹਿਰ ਨੂੰ ਤਕਲੀਫ ਹੈ ਇੱਥੇ ਹਰ ਵਾਰੀ ਜਿਹੜਾ ਇਹ ਤੇ ਆ ਜਿਹੜਾ ਸੀਵਰੇਜ ਦਾ ਪਾਣੀ ਜਿਹੜਾ ਪੀਣ ਵਾਲੇ ਪਾਣੀ ਤੇ ਪੈ ਰਿਹਾ ਸੀ ਇਹ ਹੁਣ ਤੇ ਨਹੀਂ ਹੋਇਆ ਪਿਛਲੀ ਸਰਕਾਰ ਵਾਲੇ ਵੀ ਅਸੀਂ ਦੇਖਦੇ ਰਹੇ ਆ ਸੋ ਇਹ ਕੰਮ ਸ਼ੁਰੂ ਹੋਇਆ ਪਰ ਇਹ ਹੈ ਕਿ ਅਸੀਂ ਬਿਲਕੁਲ ਮੀਟਿੰਗਾਂ ਕਰ ਰਹੇ ਆ ਪਿੱਛੇ ਪਏ ਆ ਤੇ ਇਹ ਕੰਮ ਜਲਦੀ ਜਿਹੜਾ ਉਹ ਸਿਰੇ ਚੜ ਜਾਊਗਾ ਪਰ ਇੱਥੇ ਦੇ ਜਿਹੜੇ ਲੀਡਰ ਸਹਿਮਾਨ ਨੇ ਉਹ ਤੇ ਇੱਥੇ ਮੀਟਿੰਗਾਂ ਕਰਦੇ ਹੁੰਦੇ ਸੀਗੇ ਕਹਿੰਦੇ ਵੀ ਮੈਂ ਕਰਾ ਦਿਆਂ ਜਦੋਂ ਕਿ ਪਤਾ ਹੈ ਕਿ ਸਾਰੀ ਸਰਕਾਰ ਨੇ ਕਰਾਣੇ ਨੇ ਉਹ ਕ੍ਰੈਡਿਟ ਲੈਣੇ ਮੈਂ ਤੇ ਹੁਣ ਵੀ ਤਾਂ ਜਲਦੀ ਜਲਦੀ ਦੱਸ ਦੇਸੇ ਜੇ ਉਹਨੂੰ ਪਤਾ ਲੱਗ ਜਾਏ ਉਹਨੇ ਪ੍ਰੈਸ ਕਾਨਫਰੰਸ ਕਰਕੇ ਕਹਿ ਦੇਣਾ ਸੀ ਵੀ ਮੈਂ ਕਰਾ ਰਿਆ ਸੋ ਇਸ ਕਰਕੇ ਝੂਠ ਬੋ ਦੀ ਰਾਜਨੀਤੀ ਪੈਸੇ ਦੀ ਰਾਜਨੀਤੀ ਕਰ ਰਹੀ ਹੈ ਔਰ ਇਹ ਜਿਹੜਾ ਕੰਮ ਹੈ ਇਹ ਜਦੋਂ ਹੁਣ ਪਾਣੀ ਆ ਗਿਆ ਤਾਂ ਹੁਣ ਕੋਈ ਬਿਆਨ ਨਹੀਂ ਚੁੱਪ ਹੁਣ ਪਾਣੀ ਭਰੇ ਤੇ ਦੱਸੋ ਵੀ ਪਾਣੀ ਮੇਰੇ ਕਰਕੇ ਹੋ ਰਿਹਾ ਜਦੋਂ ਕੰਮ ਕਰਾਣ ਦੀ ਉਹ ਲੈਂਦਾ ਕ੍ਰੈਡਿਟ ਲੈਂਦਾ ਤੇ ਫਿਰ ਜਿਹੜੇ ਕੋ ਗਲਤ ਕੰਮ ਹੁੰਦਾ ਤੇ ਉਹਦੀ ਵੀ ਫਿਰ ਜ਼ਿੰਮੇਵਾਰੀ ਲੈ ਲੈਣ ਸੋ ਇਹ ਜਿਹੜਾ ਇਹ ਜਲਦੀ ਹੋ ਜਾਊਗਾ ਠੀਕ ਆ ਬਹੁਤ ਜੀ ਜਿਹੜੀ ਜਿਹੜਾ ਫਿਲਮ ਮਰ ਰਹੀ ਹੈ ਉਹ ਕੀ ਫਿਲਮ ਆ ਕੀ ਨਾਮ ਹੁੰਦਾ ਦੇਖੋ ਜੀ ਮੈਂ ਭੁੱਲਿਆ ਸੀਗਾ ਤੇ ਇਹ ਗੱਲ ਹੈ 1984 1984 ਦੇ ਵਿੱਚ ਉਦੋਂ ਇੰਦਰਾ ਗਾਂਧੀ ਦਾ ਮਰਡਰ ਹੋਇਆ ਤੇ ਪੰਜਾਬੀਆਂ ਔਰ ਸਿੱਖਾਂ ਦੇ ਖਿਲਾਫ ਸਾਰਾ ਹਿੰਦੁਸਤਾਨ ਹੋ ਗਿਆ ਸੀਗਾ ਔਰ ਬਾਰ ਤੁਹਾਨੂੰ ਪਤਾ ਹੀ ਹੈ ਦਿੱਲੀ ਦੇ ਵਿੱਚ ਕਾਨਪੂਰ ਵਿੱਚ ਹੋਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਕਿੰਨੇ ਕਿੰਨੇ ਜਿਹੜੇ ਉਹ ਕਤਲ ਹੋਏ ਸੀਗੇ ਕਿੰਨੇ ਲੋਕ ਮਾਰੇ ਗਏ ਸੀਗੇ ਅੰਦਰ ਅਗਦੀ ਦੇ ਕਤਲ ਤੋਂ ਬਾਅਦ ਮਾਹੌਲ ਖਰਾਬ ਸੀਗਾ ਤੇ ਸਾਡੀ ਪੰਜਾਬ ਟੀਮ ਨੈਸ਼ਨਲ ਚੈਂਪੀਅਨਸ਼ਿਪ ਜਾਣਾ ਸੀਗਾ ਕਟਕ ਤੇ ਉਹ ਉੱਥੇ ਕਟਕ ਦੇ ਵਿੱਚ ਸਾਡੀ ਐਸੋਸੀਏਸ਼ਨ ਕਹਿੰਦੀ ਪਈ ਨਾ ਜਾਈਏ ਕਿ ਰਸਤੇ ਤੇ ਗੱਡੀ 'ਚ ਬਿਹਾਰ ਲੰਘਣਾ ਹੈ ਯੂਪੀ ਲੰਘਣਾ ਹੈ ਤੇ ਕੋਈ ਇਦਾਂ ਦਾ ਨਾ ਹੋਵੇ ਨੁਕਸਾਨ ਪਲੇਅਰਾਂ ਦਾ ਹੋ ਜਾਵੇ ਪਰ ਸਾਡੇ ਜਿਹੜੇ ਯੋਧੇ ਨੇ ਸਾਰੀ ਟੀਮ ਸਾਡੀ ਜਿਹੜੀ ਆ ਮੇਰੇ ਬ੍ਰਦਰ ਸੀ ਕੁਲਦੀਪ ਸਿੰਘ ਸੀ ਮਾਸ ਸੀਗਾ ਜਕਰੂਪ ਬਰਾੜ ਸੀਗੇ ਸੁਖਪਾਲ ਪਾਲੀ ਸੀਗਾ ਕੁਲਦੀਪ ਕਿੱਪੀ ਸੀਗਾ ਸਾਦੇ ਪਰਮਦੀਪ ਸੀਗਾ ਇਹਨਾਂ ਸ਼ਾਮ ਲਾਲ ਜੀ ਇਹਨਾਂ ਸਾਰਿਆਂ ਨੇ ਫਿਰ ਫੈਸਲਾ ਕੀਤਾ ਵੀ ਜੇ ਆਪਾਂ ਜਾਣਾ ਚਾਹੀਦਾ ਆਪਾਂ ਨੂੰ ਜੇ ਨਹੀਂ ਗਏ ਤੇ ਸਾਡੇ ਹਿੰਦੁਸਤਾਨ 'ਚ ਕਹਿਣਗੇ ਵੀ ਇਹ ਡਰਦੇ ਹੀ ਨਹੀਂ ਆਏ ਸੋ ਅਸੀਂ ਗਏ ਤੇ ਟੀਮ ਇੰਨੀ ਸਪਿਰਟ ਨਾਲ ਖੇਲੀ ਇੰਨੀ ਜਿਆਦਾ ਤਗੜੀ ਖੇਲੀ ਕਿ 34 ਸਾਲ ਬਾਅਦ ਉਹ ਨੈਸ਼ਨਲ ਜਿਹੜੀ ਹੈ ਉਹ ਚੈਂਪੀਅਨਸ਼ਿਪ ਜਿਹੜੀ ਹੈ ਉਹ ਪੰਜਾਬ ਦੇ ਹਿੱਸੇ ਆਈ ਹੈ ਔਰ ਸਾਡੇ ਕਰਾਊਡ ਵੀ ਖਿਲਾਫ ਸੀਗਾ ਇਹਨਾਂ ਦਾ ਮਤਲਬ ਇਦਾਂ ਦੇ ਹਾਲਾਤਾਂ ਚ ਜਿਹੜੀ ਉਹ ਚੈਂਪੀਅਨਸ਼ਿਪ ਜਿੱਤਨੀ ਉਹ ਬੜੀ ਵੱਡੀ ਗੱਲ ਸੀ ਖਤਰਾ ਮੋਲ ਲੈਣਾ ਤੇ ਸਾਡੇ ਜਿਹੜੇ ਸਗੋਂ ਖਿਡਾਰੀ ਜਿਹੜੇ ਸੀ ਉਹ ਆਪਣਾ ਆਈਡੈਂਟੀਟੀ ਛਾਕੇ ਵੀ ਨਹੀਂ ਗਏ ਮੈਂ ਖੁਦ ਜਿਹੜਾ ਉਦੋਂ ਵਾਲ ਕੱਟੇ ਸੀ ਵੀ ਅਸੀਂ ਪੱਗ ਬਨ ਕੇ ਗਏ ਸੀਗਾ ਇਹ ਅਸੀਂ ਆਇਡੈਂਟੀਟੀ ਵਿੱਚ ਪਾਣੀ ਨਹੀਂ ਜੋ ਹੁੰਦਾ ਦੇਖੀ ਉਹ ਫਿਲਮ ਦਾ ਨਾਮ ਕੀ ਹੈ ਜਿਹੜਾ ਨਾਮ ਨਹੀਂ ਅਜੇ ਰੱਖਿਆ ਇਹ ਤੇ ਅਸੀਂ ਤਾਂ ਭੁੱਲੇ ਪਏ ਸੀ ਇਹ ਸਾਰਾ ਇਨਸੀਡੈਂਟ ਸਾਡੇ ਗੁਰਸ਼ਰਨ ਦਾਵਾ IIT ਦੇ ਵਿੱਚ ਉਹ ਪ੍ਰੋਫੈਸਰ ਤੋਂ ਵੀ ਉੱਪਰ ਸੀ ਉਹ IIT ਰੂੜਕੀ ਤੇ ਵਾਈਸ ਚਾਂਸਲਰ ਦੇ ਵੀ ਲੈ ਰਹੇ ਆ ਗੁਰੂ ਕਾਸ਼ੀ ਯੂਨੀਵਰਸਿਟੀ ਉਹਨਾਂ ਨੇ ਕਿਤੇ ਫੇਸਬੁੱਕ ਤੇ ਪਾਇਆ ਉਸ ਤੋਂ ਬਾਅਦ ਉਹ ਮਿੰਟੂ ਗੁਰਸਧਿਆ ਮਲੋੜ ਤੋਂ ਨੇ ਉਹਨਾਂ ਨੇ ਪੜਿਆ ਉਹਨੂੰ ਮੈਨੂੰ ਫੋਨ ਕੀਤਾ ਉਹਨਾਂ ਨੂੰ ਮੈਂ ਦੱਸਿਆ ਉਹਨਾਂ ਨੇ ਪਤਾ ਫਿਰ ਉਹ ਦੀਵ ਕਰੋੜ ਜਿਹੜਾ ਉਹ ਇੰਟਰਸਟਿਡ ਆ ਬਹੁਤ ਉਹਨੇ ਵੀ ਹੁਣ ਇੱਕ ਵੀਡੀਓ ਪਾਈ ਹੈ ਕਿ ਮੈਂ ਰੋਲ ਕਰਨਾ ਚਾਹੁੰਦਾ ਮੇਰਾ ਤੇ ਉਹ ਫਿਲਮ ਦਾ ਬਣ ਰਹੀ ਹੈ ਦੇਖੋ ਕਦੋਂ ਬਣਦੀ ਹੈ ਪਰ ਬਣ ਗਈ ਹੈ ਉਹ ਇਨਸੀਡੈਂਟ ਸਾਹਿਬ ਸ਼ਹਿਰ ਚ ਘੁੱਟ ਪਈਆ ਹੋਇਆ ਹੈ ਸਾਰੇ ਪਾਸੇ ਛੇ ਨਗਰ ਕੀ ਤਨ ਆ ਰਿਹਾ ਵਾ ਤੇ 9 ਨੂੰ ਇੱਕੋ ਨੁਕੀ ਜਾ ਰਿਹਾ ਵਾ ਤੇ ਪ੍ਰਸ਼ਾਸਨ ਨੂੰ ਕਿਸੇ ਇਹ ਗੱਲ ਕਹੋਗੇ ਕਿ ਉਸ ਨੂੰ ਕੋ ਸਰਕਾਰ ਨੂੰ ਬਿਲਕੁਲ ਜੀ ਬਿਲਕੁਲ ਇਹ ਮੀਟਿੰਗਾਂ ਦੇ ਵਿੱਚ ਵਿਚਾਰਿਆ ਗਿਆ ਔਰ ਇਹਦਾ ਇੰਤਜ਼ਾਮ ਕਰਾਂਗੇ ਬਾਕੀ ਸਾਰੇ ਜਿਹੜੇ ਕੰਮ ਨੇ ਨਾ ਮੈਂ ਤੁਹਾਨੂੰ ਬੜੀ ਤੁਹਾਡੇ ਸਾਹਮਣੇ ਕੈਮਰੇ ਦੇ ਸਾਹਮਣੇ ਕਹਿ ਰਿਹਾ ਇਹ ਨਹੀਂ ਕਿ ਅਸੀਂ ਢਿੱਲਣਾ ਬੈਠੇ ਆ ਆ ਫਾਈਲ ਜਿਹੜੀ ਆ ਇਹ ਮੇਰੀ ਗੱਡੀ 'ਚ ਰਹਿੰਦੀ ਆ ਅਸੀਂ ਸਾਰੇ ਅਫਸਰ ਜਿਹੜੇ ਨੇ ਉਹਨਾਂ ਨੂੰ ਬਕਾਇਦਾ ਜਵਾਬਦੇ ਬਣਾਣੇ ਆ ਅਸੀਂ 10 15 ਦਿਨਾਂ ਪੁੱਛਦੇ ਆ ਕਿ ਕੀ ਪ੍ਰੋਗਰੈਸ ਹੋਈ ਆ ਮੈਂ ਇਸ ਗੱਲ ਨੂੰ ਮੰਨਦਾ ਕਿ ਕੰਮ ਥੋੜਾ ਸਲੋ ਸਪੀਡ ਤੇ ਚੱਲ ਰਿਹਾ ਪਰ ਉਹਨਾਂ ਦਾ ਜਵਾਬ ਜਿਹੜਾ ਸ਼ਾਇਦ ਮੈਂ ਵੀ ਥੋੜਾ ਜਿਹਾ ਕਨਵਿੰਸ ਹੋਇਆ ਕਿ ਇੱਕ ਅਧੀ ਬਰਸਾਤਾਂ ਪੈ ਜਾਣ ਤੇ ਉਸ ਤੋਂ ਬਾਅਦ ਮਿੱਟੀ ਵਹਿ ਜਾਂਦੀ ਹੈ ਮਿੱਟੀ ਵਹਿਣ ਤੋਂ ਬਾਅਦ ਜਿਹੜੀ ਹੈ ਉਹ ਬਾਅਦ ਦੇ ਵਿੱਚ ਸੜਕ ਨਹੀਂ ਜਿਹੜੀ ਹੈ ਉਹ ਟੁੱਟੂਗੀ ਇਹ ਉਹਨਾਂ ਦਾ ਸ਼ਾਇਦ ਟੈਕਨੀਕਲੀ ਉਹਨਾਂ ਦਾ ਹੋਊਗਾ ਤੇ ਪਰ ਫਿਰ ਵੀ ਆ ਬਰਸਾਤਾਂ ਖਤਮ ਹੁੰਦੀਆਂ ਤੇ ਸਤੰਬਰ ਦੇ ਵਿੱਚ ਵਿੱਚ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਜਾਣਗੇ Thank you, sir.